ਹਾਂਜੀ, ਸਾਡੇ natt saab ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅਸੀਂ ਜੀ ਨਹੀਂ, ਕਸਮ ਨਾਲ ਕੁਛ ਨਹੀਂ ਦਿੰਦਾ, ਕੁਛ ਵੀ ਨਹੀਂ ਦਿੰਦਾ ਕਸਮ ਨਾਲ।
ਮੰਮਾ ਤੈਨੂੰ ਲੱਗਦਾ ਦਿਖਦਾ ਹੈ? ਨੀਚੇ ਕਰੋ। ਬੀਬੀ ਤੈਨੂੰ ਦੀਂਦਾ?
ਨਾ ਨਾ ਪੁੱਤ।
ਤੇ ਅਸੀਂ ਹੁਣ ਜੀ ਇੱਕ ਪਿਆਰੀ ਜੀ ਗੇਮ ਖੇਡਦੇ ਆਂਗੇ, ਪਕੌੜੇ ਬਣਾਉਣੇ ਐ ਅੱਖਾਂ ਬੰਨ੍ਹ ਕੇ, ਵੀ ਇਹ ਦੇਖਣਾ ਨੂਣ ਮਿਰਚ ਕੌਣ ਸਹੀ ਪਾਊਗਾ, ਕੌਣ ਸਹੀ ਪਕੌੜੇ ਬਣਾਊਗਾ। ਤੇ ਦੇਖਦੇ ਆ ਜੀ, ਤੇ ਤੁਸੀਂ ਸਾਨੂੰ ਜੇ ਪਿਆਰ ਦਿਓਗੇ ਤਾਂ ਆਪਾਂ ਇਹ ਜੀ ਗੇਮ ਜ਼ਰੂਰ ਲੈ ਕੇ ਆਇਆ ਕਰਾਂਗੇ, ਕਿਉਂਕਿ ਵੀ ਕਹਿੰਦੇ ਹੁੰਦੇ ਆ ਵੀ ਨਾਲ ਨਾਲ ਥੋੜਾ ਥੋੜਾ ਹਾਸਾ ਠੱਠਾ ਵੀ ਜ਼ਰੂਰੀ ਹੈ। ਤੇ ਹੁਣ ਕਰਦੇ ਹਾਂ ਜੀ ਅਸੀਂ ਗੇਮ ਸ਼ੁਰੂ। ਲੈ ਇਸ ਨੂੰ ਪਹਿਲਾਂ ਖਾਲੀ ਬਰਤਨ ਦੇ ਦੇ ਇੱਕ।
ਚਲੋ ਆ ਲੈ ਬੀਬੀ। ਬੀਬੀ ਫੜ ਹੱਥ 'ਚ, ਇਹਦੇ ਵਿੱਚ ਤੁਸੀਂ ਆਪ ਹੀ ਪਾਉਣਾ, ਠੀਕ ਹੈ?
ਹੂੰ।
ਹੁਣ ਮੈਂ ਹੋਰ ਕੁਝ ਨਹੀਂ ਦੱਸਣਾ, ਸਿਰਫ ਆਹੀ ਦਊਂਗੀ ਮੈਂ। ਹੁਣ ਆਪ ਤਾਂ ਦੇਖ ਲਓ।
ਹੁਣ ਨੂਣ ਮਿਰਚ ਸ਼ੁਰੂ ਕਰਦੇ ਮੰਮੀ, ਉਧਰ ਪਾਉਣਾ ਕੌਲੀਆਂ ਚ।
ਮੰਮਾ ਆਪਦੇ ਕੰਨੀ ਰਹਿਣਾ।
ਮੈਂ ਆ ਗਈ ਆਪਦੇ ਚ।
ਹੂੰ।
ਸਾਡਾ ਫਰਕ ਤਾਂ ਦੱਸਦੀ ਫਿਰ।
ਬੀਬੀ ਜਦੋਂ ਟੇਸਟ ਕਰਨਾ ਨਾ, ਮਾੜਾ ਜਿਹਾ ਲੈ ਕੇ ਮੂੰਹ 'ਚ ਦੇਖ ਲਓ ਵੀ ਇਹ ਕਿਹੜੀ ਚੀਜ਼ ਹੈ, ਕਿੰਨੀ ਕੁ ਪਊਗੀ।
ਇਹ ਲੂਣ ਹੈ।
ਆਹ ਹਲਦੀ ਹੈ।
ਸਾਰੀ ਬੀਬੀ ਵੱਧ ਤੇ ਕਰ ਰਹੀ ਹੈ, ਸਭ ਕੁਝ ਹੀ ਮਾਰਿਆ ਬੀਬੀ ਨੇ ਤਾਂ।
ਆਹ ਕੀ ਚੀਜ਼ ਹੋਈ ਹੈ, ਇਹਦਾ ਨਹੀਂ ਪਤਾ ਲੱਗ ਰਿਹਾ। ਆਹ ਮਿਰਚਾਂ, ਆਹ ਨਮਕ ਹੈ। ਕਰਾਰੇ ਜਿਹੇ ਹੋ ਜਾਣਗੇ ਇੱਧਰ ਹੋਰ ਪਾ ਦਿਆਂ। ਆਹ ਜੀਰਾ, ਆਹ ਗਰਮ ਮਸਾਲਾ ਹੈ।
ਇਹ ਗੇਮ ਸਾਨੂੰ ਤਾਂ ਪਤਾ ਲੱਗੀ ਕਿਉਂਕਿ ਮੈਂ ਆਖਿਆ ਸੀਗਾ ਵੀ ਪਕੌੜੇ ਬਣਾ ਕੇ ਦਿਓ, ਤਾਂ ਮੰਮਾ ਨੇ ਆਖਿਆ ਵੀ ਮੈਂ ਤਾਂ ਅੱਖਾਂ ਮੀਚ ਕੇ ਬਣਾ ਦੂੰਗੀ, ਤਾਂ ਹੁਣ ਮੰਮਾ ਬਣਾਉਂਦੀ ਅੱਖਾਂ ਮੀਚ ਕੇ। ਦੇਣੇ ਆ ਕੋਈ ਬਣਾ ਸਕਦੇ ਆ।
ਸਾਰਾ ਕੁਝ ਪੈ ਗਿਆ।
ਮੰਮਾ
ਹੂੰ ਆਹ ਕੀ ਹੈ?
ਚਲੋ, ਬਣਾਉਣੇ ਸੀ ਪਕੌੜੇ ਤੇ ਦੇਖੋ ਬੀਬੀ ਨੇ ਕੀ ਬਣਾਤਾ।
ਆਹ ਕੀ ਹੈ?
ਆਹ ਕੀ ਹੈ, ਪਤਾ ਹੀ ਨਹੀਂ ਲੱਗ ਰਿਹਾ ਮੈਨੂੰ ਤਾਂ ਟੇਸਟ ਦਾ ਹੀ। ਮਿਰਚਾਂ ਨਾਲ ਮੂੰਹ ਮੱਚ ਗਿਆ, ਦੇਖੀ ਜੋ ਥੋੜਾ ਜਿਹਾ।
ਆਹ ਤਾਂ ਆਟਾ ਲੱਗਦਾ ਮੈਨੂੰ। ਹੂੰ। ਤੇ ਆਟਾ ਪਤਾ ਹਾਂ।
ਆ ਗਿਆ ਆਲੂ, ਆਲੂ ਤੇ ਆ ਗਏ ਮੈਨੂੰ ਤਾਂ।
ਬੇਸਣ ਤਾਂ ਪਿਆ, ਪਹਿਲਾਂ ਕੀ ਪਾ ਗਈ ਮੈਂ?
ਆਹ ਚੀਜ਼ ਹੀ ਨਹੀਂ ਪਤਾ ਲੱਗਦਾ ਆਟਾ ਕੇ ਕੀ ਹੈ।
ਆਹ ਸੀ ਬੇਸਣ ਤਾਂ।
ਬੇਸਣ ਆ।
ਮੈਨੂੰ ਕੀ ਪਤਾ, ਮੈਂ ਤਾਂ ਲੱਲਾ ਬਾਬਾ ਪਾਈ ਜਾਂਦੀ ਹਾਂ ਇਕੱਠਾ ਕਰਕੇ। ਆ ਦੇ ਕੇ ਪਾਣੀ
ਬਈ ਤੁਹਾਨੂੰ ਦੀਂਦਾ ਹੋਊਗਾ ਜਿਹੜੇ ਹਿਸਾਬ ਨਾਲ ਆਈ ਉਹੀ ਚੀਜ਼ ਪਾ ਲੈਂਦੇ ਹੋ।
ਨਹੀਂ ਨਹੀਂ, ਧੋ ਕੇ ਹੀ ਪਾਇਆ, ਮੈਂ ਤਾਂ ਜਮਾ ਨਹੀਂ ਕੀਤਾ।
ਨਾ ਕਸਮ ਨਾਲ।
ਚੱਲ ਹੁਣ ਬੀਬੀ ਪਾਣੀ ਪਾ ਲਾ।
ਆ ਕਿੱਥੇ ਇਧਰ ਆ ਵਿਹਲਾ ਥਾਂ।
ਹੂੰ।
ਲਓ ਜੀ, ਅਸੀਂ ਕਰਤਾ ਘੋਲ ਤਿਆਰ। ਹੈ ਨਹੀਂ ਪਤਾ ਨੂਨ ਵੱਧਦਾ ਕਿ ਮਿਰਚਾਂ ਵੱਧਦਾ ਕਿ ਕੀ ਪੈ ਗਿਆ ਕੀ ਨਾ। ਦੇਖੋ ਜੀ, ਘੋਲ ਤਿਆਰ ਹੋ ਗਿਆ। ਠੀਕ ਹੈ, ਕਿੱਥੇ ਹੈ?
ਉਰੇ ਕਰੋ ਬੀਬੀ ਦੇ, ਮੈਂ ਇੱਧਰ। ਇਹ ਵਾਲਾ ਬੀਬੀ ਦਾ, ਇਹ ਵਾਲਾ ਮੰਮਾ ਦਾ। ਦੇਖੋ, ਹੁਣ ਆਪਾਂ ਇਹਨਾਂ ਨੂੰ ਕੀ ਕਰਦੇ ਹੁੰਦੇ ਆ?
ਫਰਾਈ ਕਰਦੇ।
ਹਾਂ, ਫਰਾਈ ਕਰਦੇ ਆ। ਚਲੋ,
ਹਾਂਜੀ, ਅਸੀਂ ਘੋਲ ਤਿਆਰ ਕਰ ਲਿਆ, ਹੁਣ ਸਾਡੇ ਬਣ ਰਹੇ ਪਕੌੜੇ, ਬਣ ਰਹੇ ਆ ਪਕੌੜੇ।
ਸਭ ਕੁਝ ਇੱਥੇ ਰੱਖ ਲਿਆ।
ਆਜੋ ਜਿਹਨੇ ਖਾਣੇ ਆ, ਪਤਾ ਨਹੀਂ ਕਿਹੋ ਜਿਹੇ ਹੋਣਗੇ।
ਚਲੋ।
ਲੈ ਕਿੱਥੇ ਬਣਾਵਾਂ?
ਹਾਂ, ਮੇਰੇ ਹੱਥ 'ਚ ਦੇ ਦੋ। ਐਂ ਥੋੜ ਇੱਕ ਇੱਕ ਦਿਓ, ਇੰਨੇ ਮੈਂ ਕਿਵੇਂ ਚੱਕੂ?
ਲੈ ਹਾਲਾ ਤਾਂ ਬੇਸਨ ਘੱਟ ਪਿਆ ਨਾ।
ਦੇਖਦੇ ਆਂ ਜੀ ਵੀ ਕਿਹੋ ਜਿਹੇ ਬਣਦੇ ਆ।
ਅਲੱਗ ਅਲੱਗ ਰੱਖਿਆ ਨਾ, ਬੀਬੀ ਦੇ ਅੱਡ, ਮੇਰੇ ਅੱਡ।
ਹੂੰ, ਲਿਆ ਬੀਬੀ ਦੇ। ਚੱਲ ਤੂੰ ਵੀ ਐਂ ਲੈ, ਮੈਂ ਐਂ ਕਿਵੇਂ ਪਾਉਂਗੀ? ਦੇ ਇੱਕ ਇੱਕ ਕਰਕੇ। ਸਾਰਾ ਡੱਬਾ ਅੜਾ ਤਾ।
ਆ ਹੋਰ ਪਾ ਦੇ ਮੇਰੇ ਵਾਲੇ ਚ।
ਹਟ ਜਾ। ਲਿਆ।
ਲੈ ਦੋ ਪਾ ਦੇ।
ਉਰੇ ਕਰ।
ਆ ਹੋਰ ਪਾ ਦੇ।
ਮੈਂ ਉਹਦੇ ਹੱਥ ਜ਼ਰੂਰ ਮਚਾਉਂਗੀ, ਐਂ ਸੱਟ ਦਿੰਨੀ ਆ।
ਉੱਤੇ ਨਾ ਬਾਹਲੀ ਛਿੱਟੇ। ਇਹ ਸੀਗਾ ਜਸਨੂਰ ਦਾ ਪਕੌੜੇ ਪਕਾਉਣ ਦਾ ਆਈਡੀਆ ਹਨਾ, ਵੀ ਊਂ ਤਾਂ ਬਣਾਉਂਦੀਆਂ ਨਹੀਂ, ਐ ਗੇਮ ਖੇਡਦੇ ਆ ਤੇ ਫੇਰ ਪਕੌੜੇ ਬਣਾ ਦੇਣਗੀਆਂ।
ਹੂੰ। ਹੁਣ ਕੀ ਪਤਾ ਤੁਸੀਂ ਸਵਾਦ ਹੀ ਨਾ ਬਣਾਏ ਹੋਣ।
ਇਹ ਜਿਹੜੀਆਂ ਛੁੱਟੀਆਂ ਵੱਧ ਗਈਆਂ, ਇਹ ਉਹਨਾਂ ਦੇ ਪੰਗੇ ਐ।
ਲਿਆ ਮਾਂ,
ਦੇਖ ਲਿਓ ਕਿਤੇ ਉਹ ਨਾ ਹੋ ਜੇ, ਐਂ ਨੀ ਕਾਹਤੋਂ ਕਰਦੇ ਐ ਕਿ ਸਾਨੂੰ ਅੱਗ ਚੜਾ ਤੇ ਉੱਥੇ ਦਿੰਦਾ ਵੀ ਨਹੀਂ।
ਨਹੀਂ ਨਹੀਂ, ਬਸ।
ਲਿਆ ਬੀਬੀ।
ਲੈ
ਇੱਕ ਮਿੰਟ, ਬੀਬੀ ਦੇ ਪਾ।
ਯਾਰ ਬਸ ਚਾਰ ਚਾਰ ਕ ਦੇਖ ਲਓ।
ਆ ਬੀਬੀ ਦੇ, ਆ ਮੰਮਾ ਦੇ।
ਬਸ।
ਖੜ ਜੋ।
ਹੋਰ?
ਸਾਰੇ ਦੇ ਦੋ। ਹੁਣ ਇਹਦਾ ਕੀ ਕਰਾਂਗੇ ਫਿਰ?
ਇਹਦੇ ਚ ਫਿਰ ਆਪਾਂ ਨੂਨ ਮਿਰਚ ਸਹੀ ਹੋਰ ਪਾ ਲਾਂਗੇ, ਕਿਹਨਾਂ ਦੇਖ ਤਾਂ ਲੱਗੇ। ਹਾਂ, ਖਾਣ ਜੋਗੇ ਬਣ ਗਏ ਹੋਣਗੇ ਦੋ ਦੋ।
ਤੇ ਜਿਹਨੇ ਪਾਇਆ ਹੀ ਆਟਾ ਹੈ ਉਹਦਾ ਕੀ ਕਰਾਂਗੇ? ਲਿਆ ਬੀਬੀ।
ਫਿਰ ਆਟੇ ਵਾਲੀ ਕੋਣੀ।
ਬਣ ਰਹੇ ਆ ਪਕੌੜੇ।
ਤੇਰੇ ਕਿਹੜਾ ਆਟੇ ਵਾਲੇ ਆ?
ਤੈਨੂੰ ਕੀ ਹੋ ਸਕਦਾ ਵੀ ਵੀ ਤੈਨੂੰ ਮਾਣ ਹੈ ਵੀ ਵਧੀਆ ਪਕਾਏ ਹੋਣਗੇ ਤੂੰ।
ਬੀਬੀ ਤੂੰ ਦੱਸ ਵੀ ਕਿਹਦੇ ਵੱਧ ਵਧੀਆ ਹੋਣਗੇ?
ਫਿਰ ਇੱਥੋਂ ਭਾਈ ਕੀ ਦਾ ਪਤਾ।
ਬਈ ਆ ਬੀਬੀ ਵਾਲੇ ਕੱਢ ਕੇ ਉਹਦੇ ਚ ਤਾਂ ਨਹੀਂ ਰੱਖੇ?
ਨਹੀਂ ਨਹੀਂ ਨਹੀਂ,
ਅੱਡੋ ਅੱਡ ਰੱਖਿਓ ਬਈ।
ਲਿਆ ਅੰਮਾ।
ਅੱਡੋ ਅੱਡ ਰੱਖਦੇ ਹਾਂ।
ਮੈਂ ਤਾਂ ਹੁਣ ਮੈਂ ਆਪਦੇ ਹੀ ਆਖੂੰਗੀ ਮੇਰੇ ਵਧੀਆ।
ਹਾਂ।
ਆ ਬੀਬੀ ਨੂੰ ਮਾਣ ਹੈ ਮੇਰੇ ਵਧੀਆ ਬੀਬੀ ਦੇ, ਆ ਮੰਮਾ ਦੇ ਆ।
ਨਹੀਂ, ਮੈਨੂੰ ਮਾਣ, ਮੈਨੂੰ ਵੀ ਮਾਣ ਹੈ, ਪਰ ਮੈਨੂੰ ਐ ਲੱਗਦਾ ਵੀ ਮੈਂ ਇੱਕ ਨਾ ਹੀ ਆਟਾ ਪਾਤਾ ਨਾ ਹੀ ਬੇਸਨ ਪਾਤਾ, ਮੈਨੂੰ ਐ ਜਿਹੀ ਲੱਗੀ ਜਾਂਦਾ। ਬਸ।
ਬਈ ਆ ਮੱਚ ਨਹੀਂ ਗਏ?
ਨਹੀਂ ਨਹੀਂ, ਮੱਚੀ ਨਹੀਂ, ਮੱਚੀ ਨਹੀਂ, ਮੱਚੀ ਨਹੀਂ।
ਲਿਆ।
ਬਸ। ਬੜੀ ਵਧੀਆ ਖੁਸ਼ਬੂ ਤਾਂ ਆ ਰਹੀ ਹੈ।
ਬੀਬੀ ਦੇ ਪਕੌੜਿਆਂ ਦੀ ਆਉਂਦੀ ਹੈ ਇਹ।
ਸੱਚੀ?
ਹਾਂ।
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 ਮੰਮਾ ਦੇ ਤੇ ਜਮਾ ਨਹੀਂ ਆਉਂਦੀ। ਲਿਆ ਅੰਮਾ।
ਹਾਏ, ਮੈਂ ਕੀ ਭੁੱਲ ਗਈ ਪਾਉਣੋਂ ਵੀ ਇਹ ਜਿਹਾ।
ਖੜ ਜਾ ਬੀਬੀ ਇੱਕ ਮਿੰਟ।
ਆਇਆ ਤਾਂ ਵੀ ਮੈਨੂੰ ਸਾਰਾ ਕੁਝ ਹੈ, ਜੀਰਾ ਜੀਰਾ ਵੀ ਮੈਂ ਤਾਂ।
ਵੱਧ ਵੱਧ ਦੇ ਨਾ ਅੰਮਾ।
ਲੈ।
ਬੀਬੀ ਨੇ ਸਾਰੇ ਪਾ ਦੇ।
ਬੀਬੀ ਨੇ ਪਾਈ ਥੋੜੇ ਹੋਣਗੇ ਆਲੂ।
ਨਾ ਵਾਵਾ ਪਾਏ ਸੀ ਬੀਬੀ ਨੇ।
ਲੈ।
ਖੜ ਜਾ, ਬੀਬੀ ਨੇ ਪਾਉਣਾ। ਪਹਿਲੀ ਵਾਰ ਕੰਮ ਕੀਤਾ ਆਪਣਾ।
ਆ ਤਾਂ ਮਿਰਚਾਂ ਜੀਆਂ ਦੀ ਸਮੈਲ ਵਾਲੀ ਆਈ ਜਾਂਦੀ।
ਇਹ ਇੱਧਰੋਂ ਆ ਰਹੀ ਹੈ ਬੇਬੇ ਦੇਖਦੇ ਪਕੌੜੇ।
ਸਹੀ ਪਾਏ ਆ ਨਾ, ਮੈਂ ਕਿਤੇ ਗਲਤ ਪਾ ਦੇ।
ਬਸ ਆਹੀ ਹੈ। ਬਸ ਓਕੇ।
ਬੀਬੀ ਦੇ ਰਹਿ ਗਏ ਥੋੜੇ ਜਿਹੇ। ਬੀਬੀ ਨੇ ਤਾਂ ਸਮਾਂ ਦੀ ਵੱਧ ਪਾਏ ਸੀ ਮੈਂ ਤੇਰੇ ਨਾਲ। ਬਈ ਆ ਫੁੱਲ ਤੇ ਆ ਗਿਆ
ਹੂੰ।
ਤੇ ਤੇਲ ਵੀ ਥੋੜਾ ਜਿਹਾ ਆਪਣੇ ਕੋਲੇ।
ਇਹ ਘੱਟ ਹੀ ਸਵਾਦ ਹੈ।
ਘੱਟ ਪਾਇਆ ਹੁਣ ਤੁਸੀਂ।
ਹੂੰ, ਤੇਲ ਵੀ ਘੱਟ ਆ।
ਉਹ ਚ ਵੱਧ ਹੈ।
ਹੂੰ, ਇਹ ਸਹੀ ਆ।
ਹੈਂ?
ਬਸ ਬੀਬੀ ਇੰਨੇ ਕੁ ਤਾਂ।
ਹਜੇ ਖੋਲਣੀਆਂ ਨਹੀਂ ਅੱਖਾਂ।
ਖਾ ਲਾਏ।
ਬਸ ਬਸ ਆ ਵਿੱਚ ਹੀ ਸਾਈਡ ਲਾ।
ਹੁਣ ਤਾਂ ਬਸ ਇੰਤਜ਼ਾਰ ਰੱਖ। ਇੰਤਜ਼ਾਰ ਦੀਆਂ ਘੜੀਆਂ ਖਤਮ ਹੋਣ ਵਾਲੀਆਂ ਜੀ, ਤੇ ਹੁਣ ਬਣ ਕੇ ਪਕੌੜੇ ਸਾਡੇ ਰੈਡੀ ਹੈ ਤੇ ਹੁਣ ਅਸੀਂ ਖਾਂਦੇ ਆ। ਦੇਖੋ ਵੀ ਕਿਹੜਾ ਬੰਦਾ ਹਨਾ ਜਿੱਤੂਗਾ ਤੇ ਕਿਹੜਾ ਹਾਰੂਗਾ। ਜਿਹੜਾ ਜਿੱਤੂਗਾ ਉਹਦੇ ਲਈ ਦੱਸੋ ਸਰਪ੍ਰਾਈਜ਼ ਕੀ ਹੈ?
ਜਿਹੜਾ ਜਿੱਤੂਗਾ ਉਹਦੀ ਅੱਜ ਹਰੇਕ ਗੱਲ ਮੰਨੀ ਜਾਊਗੀ, ਉਹ ਕੁਛ ਵੀ ਆਖੇ।
ਹੂੰ।
ਠੀਕ ਹੈ।
ਆਏ ਨਹੀਂ ਬਈ, ਹੁਣ ਤਾਂ ਦਿਨ ਤਾਂ ਲੰਘ ਗਿਆ, ਥੋੜਾ ਜਿਹਾ ਰਹਿ ਗਿਆ।
ਕੱਲ ਚੱਲ ਕੱਲ ਨੂੰ ਵੀ, ਅੱਜ ਵੀ ਜਿੰਨਾ ਰਹਿ ਗਿਆ ਤੇ ਕੱਲ ਵੀ ਉਹਦੀ ਹਰੇਕ ਗੱਲ ਮੰਨੀ ਜਾਊ।
ਦੇ।
ਹੁਣ ਆਪਾਂ ਇਹ ਕੀਤਾ ਉਲਟ, ਆਹ ਵਾਲੇ ਸੀ ਜਿਹੜੇ ਇਹ ਇੱਧਰ ਕਰਤੇ, ਬਸ ਉਲਟ ਕਰਤੇ। ਤੇ ਬੀਬੀ ਤੋਂ ਪੁੱਛਦੇ ਆ ਟੇਸਟ ਇਹਨਾਂ ਦਾ।
ਮੇਰੇ ਵਾਲੇ ਚ ਨੂਨ ਘੱਟ ਹੈ।
ਲੈ ਬੀਬੀ, ਓਹੋ, ਖੜ ਜਾ, ਹੋਰ ਦਿੰਨੀ ਆ। ਹਾਈ ਖਾ ਲਿਆ, ਲੈ ਅੰਮਾ।
ਇਹਨਾਂ 'ਚ ਨਮਕ ਹੈ ਹੀ ਨਹੀਂ।
ਨਮਕ ਮਾੜਾ ਜਿਹਾ ਪਾਇਆ ਸੀ, ਉਹਨਾਂ ਕੁ ਮੈਂ ਪਾਤਾ, ਕੌਲੀ ਚ
ਊਂ ਕਿਵੇਂ ਬਣੇ
ਇਹ 'ਚ
ਥੋੜਾ ਪਾਇਆ ਸੀ।
ਠੀਕ?
ਨਮਕ ਹੈ ਨਹੀਂ, ਉਹ ਸਵਾਦ ਨਹੀਂ, ਨਮਕ ਹੈ ਨਹੀਂ।
ਊਂ ਸਵਾਦ ਬਣਿਆ ਜੀ।
ਇਹ ਕਿਹਦੇ ਹੈਗੇ?
ਹੁਣ ਆ ਸਹੀ ਹੈ। ਇਹ ਤੁਹਾਡੇ
ਮੇਰੇ ਆ ਇਹ।
ਹੁਣ ਦਿਖਾਉਣੀ ਆ ਮੈਂ ਮੈਂ ਬਦਲੇ ਹੋਏ ਸੀਗੇ, ਬੀਬੀ ਦੇ ਖਵਾਏ ਆ ਤੁਹਾਨੂੰ।
ਹੁਣ ਬੀਬੀ ਵਾਲੇ ਦੇ
ਹੁਣ ਬੀਬੀ ਤੂੰ ਆਪਦੇ ਨਾਲ ਟੇਸਟ ਕਰ।
ਨਹੀਂ, ਇਹਦੇ 'ਚ ਤਾਂ ਨੂਣ ਘੱਟ ਹੈ, ਹੋਰ ਤਾਂ ਮੈਨੂੰ ਤਾਂ ਵਧੀਆ ਲੱਗੇ।
ਹੁਣ ਆ ਦੇਖ, ਹੁਣ ਆਪਦੇ ਆਪਦੇ ਆ ਤੁਹਾਡੇ ਕੋਲ।
ਆ ਮੇਰੇ ਆ।
ਹੂੰ, ਦੇਖੋ ਵਧੀਆ।
ਨੰਬਰ ਵਨ
ਹੂੰ।
ਆ
ਨਹੀਂ, ਆ ਆ ਵੀ ਬਹੁਤ ਸਵਾਦ ਹੈ, ਮੇਰੇ ਵਾਲੇ ਬਹੁਤ ਸਵਾਦ ਹੈ।
ਵਨ ਹੈ ਮੇਰੇ ਪਹਿਲੇ ਨੰਬਰ ਤੇ, ਮੇਰਾ ਪਹਿਲਾ ਨੰਬਰ ਹੈ।
ਪਤਾ ਬੀਬੀ ਨੇ ਕੀ ਕੀਤਾ?
ਹਾਂ ਬੇਬੇ,
ਬੀਬੀ
ਮੇਰਾ ਪਹਿਲਾ ਹੈ,
ਨੰਬਰ ਵਨ।
ਮੇਰਾ ਹੈ।
ਮੇਰਾ ਹੈ।
ਮੰਮਾ ਨੇ ਤੇ ਚੱਲ ਥੋੜਾ ਜਿਹਾ ਆਟਾ ਪਾਇਆ ਸੀ ਤੇ ਬੇਸਣ ਪਾਤਾ, ਬੀਬੀ ਨੇ ਬੇਸਣ ਪਾਇਆ ਹੀ ਨਹੀਂ, ਸਾਰਾ ਹੀ ਆਟਾ ਪਾਤਾ, ਆਟੇ ਵਾਲੀ ਕੌਲੀ ਖਾਲੀ।
ਮੈਂ ਦੋਨੇ ਮਿਕਸ ਕਰਤੇ ਨਾ।
ਬਈ ਹਾਂ, ਮੰਮਾ ਦੇ ਸੀ ਤੇ ਫਿਰ ਆ ਤਾਂ ਇੱਧਰ ਕਰ।
ਕਿਆ ਮੇਰੇ ਵਾਲੇ ਕਰਾਰੇ ਤਾਂ ਹੈਗੇ ਨੇ।
ਚੱਲ ਕੋਈ ਗੱਲ ਨਹੀਂ, ਮੈਨੂੰ ਪਤਾ ਨਹੀਂ ਸੀ ਨਾ ਵੀ ਤੁਸੀਂ ਮੈਂ ਪਲੇਟਾਂ ਬਦਲਣੀਆਂ ਸੀ ਕਿਤੇ।
ਨਾ, ਤੇਰੇ ਵਾਲੇ ਫਿੱਕੀ ਹੈ,
ਤੇਰੇ ਆ ਮੈਨੂੰ ਹੁਣ ਦਿੱਤੇ ਆ
ਹਾਂ, ਫਿਰ ਮੈਂ ਸਿੱਧੀਆਂ ਕਰਤੀਆਂ,
ਤੇਰੇ ਵਾਲੇ
ਜਦ
ਚਲੋ।
ਫਿੱਕੀ ਹੈ।
ਆ ਜਿਹੜੇ ਹੁਣ ਦਿੱਤੇ ਸੀ ਜਗਨੂਰ ਮੈਨੂੰ ਆਖੇ ਤੇਰੇ ਆ
ਇੱਧਰ ਹੀ।
ਹਾਂ ਬਈ, ਹਾਂ।
ਬੀਬੀ।
ਬਈ ਹੁਣ ਦਿਖਾ, ਹੁਣ ਮੇਰੇ ਵਾਲੇ ਦਿਖਾ ਮੈਨੂੰ, ਮੈਂ ਤਾਂ ਭੁੱਲ ਗਈ।
ਇਹ ਤੱਤੇ ਤੱਤੇ ਦੇ ਨਾ।
ਬਾਲੇ ਵੀ ਨਾ ਮੂੰਹ ਮੱਚ ਜੇ ਕਿਤੇ।
ਲੈ ਬੀਬੀ,
ਆ ਇਹ ਕਿਹਦੇ ਆ?
ਹੁਣ ਜਿਹੜੇ ਮੈਂ ਤੈਨੂੰ ਦਿੱਤੇ ਆ ਤੁਹਾਡੇ ਆਪਦੇ ਆਪਦੇ ਆ।
ਆ ਮੇਰੇ ਆ।
ਹਾਂ,
ਆਹ ਬਹੁਤ ਸਵਾਦ ਹੈ। ਆਹ ਕਿਹਦੇ ਆ? ਬਹੁਤ ਸਵਾਦ ਹੈ, ਬਹੁਤ ਸਵਾਦ ਹੈ।
ਇਹ ਤੇਰੇ ਆ।
ਮੇਰੇ ਵੀ ਵਧੀਆ, ਮੇਰੇ ਕਿਹੜਾ ਸਵਾਦ ਨਹੀਂ, ਮੇਰੇ ਤੇਰੇ ਨਾਲ ਵਧੀਆ ਸਵਾਦ ਹੈ।
ਆਪਾਂ ਵੀ ਟੇਸਟ ਕਰਕੇ ਦੇਨੇ ਆ।
ਹੂੰ,
ਨਹੀਂ ਯਾਰ, ਬੀਬੀ ਦੇ ਬਹੁਤ ਸਵਾਦ ਆ।
ਮੇਰੇ ਵਾਲੇ ਵੀ ਬਹੁਤ ਸਵਾਦ ਹੈ। ਬੀਬੀ ਵਾਲੇ ਦਿਖਾਈ।
ਨਹੀਂ, ਮੰਮਾ ਵਾਲਿਆਂ ਚ ਨੂਣ ਹੈ ਨਹੀਂ।
ਮੇਰੇ ਚ ਮੈਂ ਪਾਇਆ ਤਾਂ ਸੀਗਾ।
ਮੰਮਾ ਦੇ ਅ, ਬੀਬੀ ਦੇ ਵੱਧ ਸਵਾਦ ਆ। ਬੇਅਕ ਬੀਬੀ ਨੇ ਬੇਸਣ ਨੇ ਬੀਬੀ ਦੇ ਆ।
ਆਹ ਕਿਹਦੇ ਹੈ? ਇਹ ਤਾਂ ਨੂਨ ਹੀ ਹੈ ਨਹੀਂ,
ਨੂਣ ਹੀ ਵਾਲਾ ਹੈ।
ਹੈ ਹੀ ਨਹੀਂ ਇਹਦੇ ਚ ਤਾਂ ਭੋਰਾ ਵੀ।
ਖਾ ਕੇ ਦੇਖ ਲੈ।
ਪੂਰੇ ਸਵਾਦ ਹੈ ਮੇਰੇ ਅੱਡਾ।
ਹੂੰ, ਮੈਂ ਭੋਰਾ ਵੀ ਨਹੀਂ ਇਹਦੇ ਚ ਤਾਂ।
ਲੈ ਦੁਬਾਰੇ ਲੈ।
ਅਸੀਂ ਸਾਰੇ ਖਾ ਜਾਂਗੇ, ਐ ਕਰਦੇ ਹਾਂ,
ਨਹੀਂ, ਬਹੁਤ ਵਧੀਆ ਆ।
ਅਸੀਂ ਐ ਕਰਕੇ ਸਾਰੇ ਖਾ ਜਾਂਗੇ।
ਬੀਬੀ ਹੁਣ ਤੇਰਾ ਹੈਗਾ।
ਟੈਸਟ ਕਰਦੇ ਹੀ ਖਾ ਜਾਂਗੇ ਅਸੀਂ ਤਾਂ।
ਆ ਆ ਬਹੁਤ ਸਵਾਦ ਹੈ, ਇਹ ਸਵਾਦ ਹੈ।
ਇਹ ਬੀਬੀ ਦੇ ਆ।
ਫੇਰ ਉਹ ਸਵਾਦ ਹੀ ਨਹੀਂ ਇਹਦਾ।
ਬੀਬੀ ਨੇ ਨਾ ਇਹ ਨਾ ਬੇਸਣ ਜਮਾਂ ਵੀ ਟੱਚ ਨਹੀਂ ਕੀਤਾ। ਮੈਂ ਬੇਸ- ਵੈਸੇ ਦੇਖਿਆ ਸੀ ਜਿਹਨੂੰ ਬੀਬੀ ਆਣੀ ਕਹਿੰਦੀ ਸੀ ਇਹ ਕੀ ਹੈ ਚੀਜ਼।
ਇੱਕ ਗੱਲ ਭਣਿਆ ਇਹ ਆ ਗਈ ਨਾ ਬੇਬੇ ਫਿਰ ਪੁਰਾਣੀ ਆ ਨਾ, ਬੇਬੇ ਨੂੰ ਇਹ ਚੀਜ਼ਾਂ ਬਾਰੇ ਸਾਰਾ ਪਤਾ।
ਹਾਂ,
ਕਿਉਂਗਾ ਇਹ ਗੱਲ ਹੈਗੀ ਨਾ ਮਾਸੀ ਜੀ?
ਹਾਂ, ਇਹ ਤਾਂ ਮੇਰਾ ਅੱਜ ਕੱਲ ਨੂਨ ਹੀ ਘੱਟ ਹੈ।
ਦੁਬਾਰੇ ਦੇਖ ਲਓ ਬੀਬੀ, ਮੰਮਾ ਦੇ ਦੇਖ ਹੁਣ।
ਨਹੀਂ, ਫਿਰ ਐਂ ਤਾਂ ਅਸੀਂ ਖਾ ਜਾਂਗੇ।
ਲੈ ਨਹੀਂ, ਬਹੁਤ ਪਏ ਐ, ਖਾਣ ਵਾਲੇ ਬਣੋ ਤੁਸੀਂ।
ਬੇਬੇ ਪਹਿਲਾਂ ਵਾਲੀ ਬੁੜੀ ਆ ਗਈ ਨਾ, ਇਹ ਚੀਜ਼ਾਂ ਬਾਰੇ ਬੇਬੇ ਨੂੰ ਬਹੁਤ ਬਹੁਤ ਜ਼ਿਆਦਾ ਪਤਾ।
ਹਾਂ, ਮੇਰੇ ਵਾਲੇ ਚ ਨੂਨ ਘੱਟ ਹੈ ਬਸ ਮਾੜਾ ਜਿਹਾ।
ਉਹ ਤਾਂ ਵੈਸੇ ਮਾਸੀ ਵੀ ਕੋਈ- ਕਿਸੇ ਗੱਲੋਂ ਘੱਟ ਨਹੀਂ।
ਬਈ ਬਹੁਤ ਹੋ- ਅਹ ਕੱਢ ਲਓ।
ਹੂੰ ਤੇ ਮੈਂ ਆ ਗਈ ਪਹਿਲੇ ਨੰਬਰ ਤੇ।
ਬੀਬੀ ਆ ਗਈ ਪਹਿਲੇ ਨੰਬਰ ਤੇ।
ਹਾਂ ਬੇਬੇ।
ਅੱਜ ਬੀਬੀ ਦੇ ਸਾਰੀ ਗੱਲ ਮੰਨਾਂਗੀ ਤੇ ਕੱਲ। ਹਾਂ ਬਈ, ਇਹ 'ਚ
ਬਸ ਖੋਲ ਦਿਓ ਹੁਣ ਤਾਂ।
ਖੋਲ ਕੇ ਦਿਖਾਈਏ ਕਿਹੋ ਜਿਹੇ ਬਣੇ ਆ ਤੁਹਾਨੂੰ।
ਹਾਂ ਹਾਂ, ਰੰਗ ਵੀ ਦਿਖਾਓ ਕਹੇ ਜਿਹਾ।
ਚਲੋ।
ਹਾਂਜੀ, ਪਕੌੜੇ ਬਹੁਤ ਸਵਾਦ ਸੀ।
ਨਹੀਂ, ਇਹ ਬੀਬੀ ਦੇ ਹੈ।
ਹੈ?
ਇਹ ਬੀਬੀ ਦੇ ਹੈ।
ਜਦ ਮੈਂ ਖਾ ਦਵਾਂ।
ਤੁਹਾਡੇ ਵਾਲੇ ਤਾਂ ਅਸੀਂ ਸਾਰੇ ਟੇਸਟ 'ਚ ਹੀ ਖਾ ਲਏ।
ਬਹੁਤ ਬਹੁਤ ਜ਼ਿਆਦਾ ਸਵਾਦ ਬਣੇ ਸੀ।
ਮੇਰੇ ਇੰਨੇ ਕੀ ਸੀ? ਹੈ?
ਬਹੁਤ ਜ਼ਿਆਦਾ ਸਵਾਦ ਬਣੇ ਸੀ ਮਾਸੀ ਪਕੌੜੇ।
ਮੰਮਾ ਵਾਲੇ ਜ਼ਿਆਦਾ ਸਵਾਦ ਵੀ ਹੈ, ਬੀਬੀ ਵਾਲੇ 'ਚ ਜ਼ਿਆਦਾ ਨੂਣ ਪਾਤਾ।
ਵੀ ਬਹੁਤ ਸਵਾਦ ਸੀ ਜੀ। ਮੈਂ ਵੀ ਨਮਕ ਘੱਟ ਨਹੀਂ। ਫਿਰ ਇਹ ਬਾਕੀ ਤਾਂ ਤੁਸੀਂ ਇਹ ਵੀ ਦੇਖੋ, ਬੀਬੀ ਨੇ ਪਤਾ ਕੀ ਕਰਿਆ? ਇਹਨੇ ਪਹਿਲਾਂ ਐਸਟੀਮੇਟ ਇਹ ਲਾ ਲਿਆ ਵੀ ਇੰਨਾ ਇੰਨਾ ਕਿ ਨੂਣ ਮਿਰਚ ਹੈ। ਇਹਨੇ ਚੱਕੀ ਕੌਲੀ ਉਲਟਾ ਲਈ, ਚੱਕੀ ਕੌਲੀ ਉਲਟਾ ਲਈ, ਚੱਕੀ ਕੌਲੀ ਉਲਟਾ ਲਈ, ਇਹਨੇ ਸਾਰੀਆਂ ਕੌਲੀਆਂ ਉਲਟਾ ਲਈਆਂ। ਮੈਂ ਉਵੇਂ ਨਹੀਂ ਕੀਤਾ, ਮੈਂ ਪਾਇਆ ਚੁੰਡੀਆਂ ਨਾਲ।
ਨਹੀਂ, ਫਿਰ ਉਹ ਤਾਂ ਆਪਦਾ ਉਹ ਹੈ ਨਾ।
ਉਹ ਉਹਦਾ ਸ- ਆਪਦਾ ਦਿਮਾਗ ਕੰਮ ਕਰਦਾ ਹੈ।
ਇਹਦੇ ਆਲੂ ਵੀ ਵਾਹਵਾ ਪਾ ਲਏ।
ਤੇ ਤੇ ਫੇਰ ਹੋਰ ਫੇਰ
ਤੇ ਇਹਨਾਂ ਨੇ ਬੇਸਣ ਜਿਨ੍ਹਾਂ ਨੇ ਪਾਇਆ ਨਹੀਂ, ਸਾਰਾ ਆਟਾ ਹੀ ਪਾਤਾ।
ਤੇ ਫਿਰ ਮਾੜੇ ਤਾਂ ਨਹੀਂ ਪੱਕੇ, ਪਹਿਲਾ ਨੰਬਰ ਤੇ ਆ ਗਈ।
ਇਹ ਵੀ ਦੇਖੋ।
ਨਹੀਂ ਬੇਬੇ ਪਕੌੜੇ ਪਕੌੜੇ ਬੇਬੇ ਨੰਬਰ ਵਨ।
ਕੁਛ ਪਾਇਆ ਕੁਛ ਨਾ ਪਾਇਆ। ਹਾਂ।
ਨਹੀਂ, ਆਪਾਂ ਆਪਣੇ ਚ ਤਾਂ ਆਪਾਂ ਨੂੰ ਹੁਣ ਕੁਛ ਪਤਾ ਨਹੀਂ ਲੱਗਿਆ ਕੌਣ ਕਿਹਦਾ ਫਸਟ ਨੰਬਰ ਹੈ।
ਮੇਰੀ
ਹੁਣ ਇਹ ਆਪਾਂ ਹੀ ਰੱਖਦੇ ਆਂ, ਪਾਪਾ ਜਦੋਂ ਆਉਣਗੇ ਉਹਨਾਂ ਨੂੰ ਖਵਾ ਕੇ ਦੇਖਾਂਗੇ।
ਉਹਨਾਂ ਤੋਂ ਪਤਾ ਲੱਗੂ।
ਮੈਂ ਤਾਂ ਖਾ ਗਈ ਆਪਦਾ ਸਾਰੇ।
ਉਹਨਾਂ ਨੂੰ ਆ-
ਇਹਦੇ ਕੀ ਪਾਵੇਂਗੀ? ਇਹਦੇ ਪਾਣੀ ਇਹਦਾ।
ਹਾਂ,
ਉਹ ਮਾਸੀ ਨੇ ਬਹੁਤ ਪਕੌੜੇ ਨੰਬਰ ਵਨ ਸੀ, ਬਹੁਤ ਵਧੀਆ ਸਵਾਦ।
ਨਾ, ਮੇਰੇ ਵਾਲਾ ਸਾਰਾ ਨੂਣ ਮਿਰਚਾਂ ਸੀ ਉਵੇਂ।
ਬਹੁਤ ਵਧੀਆ ਸੀ। ਹੋਰ ਕੱਢ ਕੇ ਦੇਖ ਲਓ।
ਹਾਂ,
ਪਾਪਾ ਨੂੰ ਦਿਖਾਣਾ ਹੈ, ਪਾਪਾ ਪੋਜੀਸ਼ਨ ਦੱਸੂ ਪਾਪਾ ਨੂੰ।
ਤੇਲ ਵੀ ਮੈਂ ਹੈਗਾ ਮਾਸੀ, ਕੱਢ ਲੈਂਦੇ ਆ।
ਮੇਰੇ ਤਾਂ ਪਈ ਆ।
ਹਾਂ, ਤੇਲ ਤੇ ਵੀ ਪਏ ਆ ਤੇ ਮਾਸੀ ਦੇ ਕੱਢ ਲੈਂਦੇ ਆ।
ਬਸ ਉਹਦੇ ਤਾਂ ਪਈ ਐ। ਲੈ ਆਹ ਕੱਢ ਲੈਨੇ ਆ, ਫੇਰ ਦੱਸ ਦੂੰ।
ਪਾਪਾ ਦੱਸੂ ਪਾਪਾ ਨੂੰ। ਆਪਾਂ ਪਹਿਲਾਂ ਇਹ ਨਹੀਂ ਦੱਸਣਾ ਵੀ ਇਹ ਕਿਹਦੇ ਆ, ਇਹ ਕਿਹਦੇ ਆ। ਪਾਪਾ ਆਪ ਹੀ ਦੱਸਣਗੇ ਵੀ ਇਹ ਬਹੁਤ ਸਵਾਦ ਹੈ।
ਹੁਣ ਤਾਂ ਮੈਂ ਹੀ ਪਾ ਦੇਣੀ ਐ।
ਹਾਂ, ਚਲੋ।
ਜੀ। ਆਪਾਂ ਹੁਣ ਇਹ ਸਾਡੇ ਨੰਬਰਦਾਰ ਸਾਹਿਬ ਹੈ ਨਹੀਂ, ਗਏ ਹੋਏ ਸੀਗੇ ਕਿਤੇ, ਹੁਣ ਆਏ ਨੇ। ਹੁਣ ਇਹਨਾਂ ਨੂੰ ਆਪਾਂ ਚਾਹ ਦੇ ਨਾਲ ਪਕੌੜੇ ਦਿਖਾਉਣੇ। ਇਹਨਾਂ ਨੂੰ ਕੁਝ ਨਹੀਂ ਪਤਾ ਵੀ ਆਹ ਕਿਹਨੇ ਬਣਾਏ, ਆਹ ਕਿਹਨੇ ਬਣਾਏ ਆ, ਤੇ ਇਹਨਾਂ ਤੋਂ ਪੁੱਛਦੇ ਆਂ ਵੀ ਕਿਹੜੇ ਟੇਸਟੀ ਹੈ।
ਪਹਿਲਾਂ ਆਹ ਖਾਵਾਂ।
ਕੋਈ ਖਾ ਲਓ।
ਕੋਈ ਮਰਜ਼ੀ, ਕੋਈ ਮਰਜ਼ੀ, ਐਂ ਦੱਸਣਾ ਵੀ ਕਿਹੜੇ ਸਵਾਦ ਹੈ।
ਆ ਟੇਸਟੀ ਹੈ।
ਆਹ ਬਣਾਏ ਹੈ ਬੀਬੀ ਨੇ ਜੀ, ਆਹ ਬਣਾਏ ਹੈ ਮੈਂ ਤੁਹਾਡੇ ਸਾਹਮਣੇ ਹੈ। ਤੇ ਇਹ ਅਹ, ਪੰਜ ਜਣਿਆਂ ਨੇ ਖਾਧੇ ਆ ਤੇ ਪੰਜਾਂ ਨੇ ਇਹ ਬੀਬੀ ਵਾਲੇ ਕਿਹਾ ਵੀ ਇਹ ਟੇਸਟੀ ਹੈ। ਤੇ ਅੱਜ ਨੰਬਰ ਲੈ ਗਈ ਬੀਬੀ ਤੇ ਛੱਡ ਦੇ ਹੱਥੀ।
ਬੀਬੀ ਤੂੰ ਜਿੱਤ ਗਈ। ਹੱਥ ਖੜਾ ਕਰ ਦੇ ਇੱਕ ਵਾਰੀ।
ਤੇ ਤੁਸੀਂ ਵੀ ਕਮੈਂਟਾਂ 'ਚ ਦੱਸਿਓ ਜੀ ਕਿਹੜੇ ਵਧੀਆ ਲੱਗੇ।